ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਲਓ ਜੀ, ਇਹ ਚਿੱਟੇ ਛੋਲੇ ਰਾਤ ਭਿਉਂ ਕੇ ਰੱਖਤੇ ਸੀਗੇ। ਇਹ ਹੁਣ ਲਗਾਉਂਦੇ ਆਪਾਂ ਤੜਕਾ। ਪਹਿਲਾਂ ਸਬਜ਼ੀ ਬਣਾਉਂਦੇ ਹਾਂ, ਨਾਲੇ ਕਰਦੇ ਹਾਂ ਚਾਹ ਪਾਣੀ। ਅਤੇ ਲਓ ਜੀ ਵਾਹਿਗੁਰੂ ਜੀ, ਇੱਧਰ ਧਰ ਲਈ ਆ ਚਾਹ ਅਤੇ ਉੱਧਰ ਧਰ ਲਿਆ ਕੂਕਰ। ਕੂਕਰ 'ਚ ਤੇਲ ਪਾਤਾ, ਇਹ ਇੰਨੇ ਗਰਮ ਹੁੰਦਾ ਅਤੇ ਇੱਧਰ ਚਾਹ ਬਣਾ ਲਈ ਹੈ, ਕੇਨੀਆਂ ਧੋ ਕੇ ਰੱਖਤੀਆਂ। ਇੰਨੇ ਆਪਣੀ ਚਾਹ ਬਣਦੀ ਹੈ। ਮੈਂ ਘੱਟ ਕਰਤਾ ਸੀਗਾ ਗੈਸ। ਇੰਨੇ ਮੈਂ ਛੋਲੇ ਰਗੜ ਲੈਣੀ ਆ ਅੱਧੇ ਕੁ, ਥੋੜ੍ਹੇ ਜਿਹੇ ਗ੍ਰਾਈਂਡਰ ਕਰ ਲੈਣੀ ਆ। ਇਹਦੇ ਨਾਲ ਸਬਜ਼ੀ ਬਹੁਤ ਵਧੀਆ ਗਾੜ੍ਹੀ ਬਣ ਜਾਂਦੀ ਆ। ਅਤੇ ਲਓ ਜੀ ਵਾਹਿਗੁਰੂ ਜੀ, ਇੱਧਰ ਤੜਕਾ ਲਗਾਤਾ। ਤੜਕਾ ਲਗਾ ਕੇ ਆਲੂ ਪਾਤੇ ਨੇ। ਬੇਟਾ ਤਾਂ ਫਿਰ ਆਲੂਆਂ ਬਿਨਾਂ ਸਬਜ਼ੀ ਰੋਟੀ ਖਾਂਦਾ ਨਹੀਂ, ਕਹਿ ਦੂਗਾ ਆਲੂ ਪਾ ਮੰਮੀ, ਆਲੂ ਤਾਂ ਜ਼ਰੂਰੀ ਨੇ। ਅਤੇ ਇਹਦੇ ਕਰਕੇ ਮੈਂ ਆਲੂ ਪਾਤੇ ਨੇ ਜੀ। ਅਤੇ ਲਓ ਜੀ, ਆਲੂ ਰਿੱਝ ਗਏ, ਸਬਜ਼ੀ ਤਾਂ ਰਿੱਝ ਗਈ ਵੈਸੇ, ਆਲੂ ਪਾਤੇ, ਥੋੜ੍ਹਾ ਜਿਹਾ ਪਾਣੀ ਪਾਤਾ, ਇੰਨੇ ਰਿੱਝੂਗੀ ਅਤੇ ਉਸ ਤੋਂ ਬਾਅਦ ਸਬਜ਼ੀ ਪਾ ਦੂੰਗੀ। ਫੇਰ ਆਲੂ ਰਿੱਝ ਗਏ, ਪਾਣੀ ਪਾ ਦੇਣੀ, ਇੰਨੇ ਰਿੱਝਣਗੇ, ਇੰਨੇ ਢੱਕਣ ਧਰ ਦੇਣੀ ਐਵੇਂ। ਅਤੇ ਲਓ ਜੀ, ਇਹਦਾ ਐਵੇਂ ਢੱਕਣ ਧਰਤਾ, ਇੰਨੇ ਮੈਂ ਕਰਤਾ ਗੈਸ ਬੰਦ। ਫਿਰ ਇੱਧਰ ਹੁਣ ਦੁੱਧ ਦੀ ਮਿਣ ਮਣਾਈ ਲੱਗ ਗਏ ਸੀਗੇ। ਫਿਰ ਕਹਿ ਦਿੰਦੇ ਨੇ ਗਰਮੀ ਹੁੰਦੀ ਹੈ, ਇੱਕ ਇੱਕ ਤੂੰ ਉਦੋਂ ਹੀ ਗੈਸ ਬਾਲ ਲੈਂਦੀ ਹੈ ਜਦੋਂ ਮੈਂ ਰਸੋਈ 'ਚ ਆਉਣਾ ਹੁੰਦਾ, ਇਹਦੇ ਕਰਕੇ ਮੈਂ ਗੈਸ ਬੰਦ ਕਰਤਾ ਏ। ਵਾਹਿਗੁਰੂ ਜੀ, ਹੁਣ ਦੁੱਧ ਮਿਣਤਾ ਏ, ਧਰੇ ਆਉਣੀ ਵਿੱਚ ਫਰਿੱਜ ਦੇ ਤਿਣਕੇ। ਆਹ ਦੋ ਕੇਨੀਆਂ ਇਹ ਰੱਖਤੀਆਂ ਨੇ। ਅਤੇ ਲਓ ਜੀ, ਹੁਣ ਪੀਂਦੇ ਹਾਂ ਚਾਹ ਪਾਣੀ, ਪੀ ਕੇ ਬਿਸਕੁਟਾਂ ਨਾਲ ਖਾ ਕੇ ਬਿਸਕੁਟ। ਅਤੇ ਹੁਣ ਆਪਾਂ ਆਟਾ ਗੁੰਨ ਦਿੰਦੇ ਹਾਂ। ਇੰਨੇ ਆਟਾ ਗੁੰਨਦੇ ਹਾਂ ਅਤੇ ਸਬਜ਼ੀ ਨੂੰ ਤੜਕਾ ਲਗਾਇਆ ਹੋਇਆ, ਉਹ ਘੱਟ ਕਰ ਗਈ ਸੀਗੀ ਮੈਂ ਗੈਸ। ਇੰਨੇ ਸਬਜ਼ੀ ਰਿੱਝੂਗੀ, ਆਲੂ ਸਬਜ਼ੀ ਨਹੀਂ ਆਲੂ, ਪਹਿਲਾਂ ਆਲੂ ਪਾਤੇ ਸੀਗੇ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਆਟਾ ਗੁੰਨ ਦਈਏ। ਆਨਾ ਗੁ ਆਟਾ ਗੁੰਨ ਕੇ ਇੰਨੇ ਰੱਖ ਦੇਣੀ, ਇੰਨੇ ਕਣੀ ਮਰੂਗੀ, ਮੈਂ ਐਵੇਂ ਕਰਕੇ ਰੱਖ ਦੇਣੀ। ਉਸ ਤੋਂ ਬਾਅਦ ਫਿਰ ਰੋਟੀ ਲਾਹਾਂਗੇ, ਭਾਂਡੇ ਢੀਂਡੇ ਮਾਂਜਾਂਗੇ ਅਤੇ ਕੰਮ ਨਿਬੇੜਾਂਗੇ। ਅਤੇ ਲਓ ਜੀ ਵਾਹਿਗੁਰੂ ਜੀ, ਆਟਾ ਗੁੰਨ ਕੇ ਰੱਖਦਾ ਹੁਣ ਮੈਂ ਅਤੇ ਫਿਰ ਕੰਮ ਕਰਦੀ ਹਾਂ। ਵਾਹਿਗੁਰੂ ਜੀ, ਆਟਾ ਗੁੰਨਤਾ ਅਤੇ ਸਬਜ਼ੀ ਆਪਣੀ ਰਿੱਝ ਗਈ ਆ। ਇਹਦੇ ਵਿੱਚ ਪਾਤਾ ਸਾਰਾ ਸਮਾਨ ਰਗੜ ਕੇ, ਗ੍ਰੈਂਡਰ ਕਰਕੇ। ਆਲੂ ਪਹਿਲਾਂ ਰਿੱਝ ਲਏ ਸੀਗੇ ਅਤੇ ਛੋਲੇ ਪਾਤੇ ਰਗੜ ਤੇ, ਕੁਛ ਕੁਛ ਐਵੇਂ ਪਾਤੇ ਨੇ ਜਿਹੜੇ ਅੱਧੇ। ਅਤੇ ਹੁਣ ਇਹਦੇ 'ਚ ਪਾ ਦਿੰਦੇ ਹਾਂ ਪਾਣੀ। ਪਾਣੀ ਪਾ ਕੇ ਹੁਣ ਇਹਨੂੰ ਸਬਜ਼ੀ ਨੂੰ ਰਿੱਝ ਦਿੰਦੇ ਹਾਂ। ਹੁਣ ਕੁੱਕਰ ਦਾ ਢੱਕਣ ਲਗਾ ਦਿੰਦੇ ਹਾਂ ਅਤੇ ਇਹਨੂੰ ਰਿੱਝੂਗੀ ਇੰਨੇ ਸਬਜ਼ੀ, ਇੰਨੇ ਆਪਾਂ ਕਰੇ ਆਉਂਦੇ ਹਾਂ ਕੰਮ ਉੱਧਰ ਝਾੜੂ ਪੋਚੇ ਦਾ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਕਮਰਿਆਂ 'ਚ। ਲਓ ਜੀ, ਇੱਧਰ ਸਾਫ਼ ਸਫਾਈ ਕਰਤੀ ਆ, ਮੇਜ਼ ਝਾੜਤਾ, ਬੈੱਡਾਂ 'ਤੇ ਝਾੜੂ ਲਗਾਤਾ ਏ, ਝਾੜੂ ਲਗਾਤਾ, ਸੋਫਾ ਸਾਫ਼ ਕਰਤਾ ਏ। ਪੋਚਾ ਦੇਖਦੀ ਹਾਂ ਮੈਂ ਪਹਿਲਾਂ, ਸਬਜ਼ੀ ਦੇਖਦੀ ਹਾਂ। ਇੱਧਰ ਲਗਾਤਾ। ਅੱਜ ਹਵਾ ਚੱਲਦੀ ਆ ਪਾਸ ਇੱਧਰ ਨੂੰ। ਇੱਧਰ ਵੀ ਮੰਜਾ ਝਾੜਤਾ, ਬੈੱਡਾਂ 'ਤੇ ਝਾੜਤੀਆਂ ਚਾਦਰਾਂ, ਸਾਰਾ ਸਮਾਨ ਚੱਕਤਾ, ਉਹ ਰੱਖਦੇ ਨੇ ਪੜਦੇ ਉੱਪਰ, ਦਿਖਾਉਂਦੇ ਨਹੀਂ, ਫੇਰ ਦਿਖਾਵਾਂਗੇ ਪੋਚਾ ਲਗਾ ਕੇ। ਹੁਣ ਲਗਾਉਂਦੇ ਆਪਾਂ ਪੋਚਾ। ਹੁਣ ਪਹਿਲਾਂ ਰਸੋਈ 'ਚ ਚੱਲਦੇ ਹਾਂ, ਰਸੋਈ 'ਚ ਸਬਜ਼ੀ ਦੇਖਦੇ ਹਾਂ। ਰਿੱਝ ਗਈ ਸਬਜ਼ੀ, ਦੇਖ ਕੇ ਫਿਰ ਦੇਖਦੇ ਹਾਂ ਰਿੱਝ ਗਈ। ਬੰਦ ਕਰਤਾ ਸੀਗਾ ਵਿੱਚ ਦੀ ਮੈਂ ਗੈਸ। ਅਤੇ ਲਓ ਜੀ, ਹੁਣ ਦੇਖਦੇ ਹਾਂ ਸਬਜ਼ੀ।
ਤੇ ਸਬਜ਼ੀ ਰੱਖ ਕੇ ਹੁਣ ਰੋਟੀ ਲਾ ਦਾਂ। ਪਹਿਲਾਂ ਮੈਂ ਇਹਨੂੰ ਖੋਲ੍ਹਦੀ ਹਾਂ ਢੱਕਣ ਨੂੰ, ਅਤੇ ਢੱਕਣ ਖੋਲ੍ਹ ਕੇ ਉੱਧਰ ਦੂਜੇ ਗੈਸ 'ਤੇ ਰੱਖ ਦੇਣੀ ਆ, ਛੋਟੇ 'ਤੇ। ਛੋਟੇ 'ਤੇ ਰੱਖ ਕੇ ਸਬਜ਼ੀ ਦੇਖਦੇ ਹਾਂ ਰਿੱਝ ਗਈ ਆ ਵਧੀਆ, ਅਤੇ ਫਿਰ ਲਾ ਦਾਂਗੇ ਰੋਟੀ। ਪੋਚਾ ਤਾਂ ਦੇਖਦੇ ਹਾਂ ਬਾਅਦ 'ਚ, ਜੇ ਟਾਈਮ ਲੱਗਿਆ ਤਾਂ ਲਗਾ ਦਾਂਗੇ, ਨਹੀਂ ਤਾਂ ਫਿਰ ਨਾ ਵੀ ਸਹੀ ਅੱਜ। ਅਤੇ ਲਓ ਜੀ, ਹੁਣ ਆਪਾਂ ਰੋਟੀ ਲਾਤੀ ਆ। ਰੋਟੀ ਲਾਉਣੀ ਆ ਸੱਚ, ਰੋਟੀ ਲਾਉਣੀ ਆ, ਦਿਮਾਗ ਵੀ ਘੁੰਮ ਜਾਂਦਾ ਕਿਸੇ ਪਾਸੇ, ਪਤਾ ਹੀ ਨਹੀਂ ਲੱਗਦਾ। ਲਓ ਜੀ, ਸਬਜ਼ੀ ਆਪਣੀ ਰਿੱਝ ਗਈ ਸੀਗੀ ਅਤੇ ਮੈਂ ਹੁਣ ਰੋਟੀ ਲੱਗਦੀ ਹਾਂ, ਸਬਜ਼ੀ ਉੱਧਰ ਧਰ ਦੇਣੀ ਆ।
ਲਓ ਜੀ ਵਾਹਿਗੁਰੂ ਜੀ, ਪੋਚਾ ਲਗਾਤਾ, ਸਾਰਾ ਸਾਫ ਸਫਾਈ ਕਰ ਉੱਧਰ ਮੇਜ਼ ਲਾਤਾ ਏ।
ਅਤੇ ਵਾਹਿਗੁਰੂ ਜੀ।
ਟਾਕੀਆਂ ਤਾਂ ਚਲੋ ਹਵਾ ਚੱਲਦੀ ਜਾਂਦੇ, ਇਹ ਵੀ ਪਰਦੇ ਹੇਠਾਂ ਕਰ ਦੇਣੀ ਆ ਨੀਚੇ। ਇੱਧਰ ਵੀ ਲਗਾਤਾ, ਗਿੱਲਾ ਹੋ ਗਿਆ, ਸੁੱਕ ਗਿਆ ਵੈਸੇ। ਹੁਣ ਮੈਂ ਪੱਖਾ ਨਹੀਂ ਲਗਾਉਂਦੀ ਕਿਉਂਕਿ ਪਾਸਵਾ ਬਹੁਤ ਚੱਲਦੀ ਆ ਹਵਾ, ਉਹਦੇ ਕਰਕੇ ਆਪੇ ਸੁੱਕ ਜਾਂਦਾ। ਇੱਧਰ ਵੀ ਲਗਾਤਾ, ਇੱਧਰ ਹਲੇ ਗਿੱਲਾ, ਦਰਵਾਜ਼ੇ ਖੋਲ੍ਹ ਤੇ, ਗੇਟ ਖੋਲ੍ਹ ਤੇ, ਮੰਜਾ ਲਾਹੂੰ ਫੇਰ ਹੇਠਾਂ ਲਾ ਦੂੰਗੀ ਅਤੇ ਚਾਦਰ ਵਿਛਾ।
ਵਾਹਿਗੁਰੂ ਜੀ। ਲਓ ਜੀ, ਝਾੜੂ ਪੋਚੇ ਦਾ ਕੰਮ ਨਿਬੜ ਗਿਆ ਆਪਣਾ, ਹੁਣ ਆਪਾਂ ਰੋਟੀ ਲੱਗ ਜਾਂਦੇ ਹਾਂ। ਰੋਟੀ ਲਾ ਦੇਣੀ, ਆਟਾ ਗੁੰਨਿਆ ਪਿਆ ਸੀਗਾ, ਹੁਣ ਰੋਟੀ ਲਾ ਕੇ ਮਿਲਦੇ ਹਾਂ ਫਿਰ ਆਪਾਂ। ਪਹਿਲਾਂ ਰੋਟੀ ਲਾ ਲਈਏ, ਫਿਰ ਕੰਮ ਕਰਨੇ ਨੇ, ਭਾਂਡੇ ਢਿੰਡੇ ਵੀ ਮਾਂਜਣੇ ਨੇ, ਸਫਾਈ ਰਸੋਈ ਦੀ ਸਾਫ਼ ਸਫਾਈ ਭਾਂਡੇ ਢਿੰਡਿਆਂ ਦੀ। ਵਾਹਿਗੁਰੂ ਜੀ, ਰੋਟੀ ਲਾਤੀ ਅਤੇ ਸਬਜ਼ੀ ਵੀ ਆਪਣੀ ਰਿੱਝ ਗਈ ਆ। ਅਤੇ ਲਓ ਜੀ, ਗਾੜ੍ਹੀ ਬਣ ਗਈ ਵਧੀਆ ਏ ਐਨ, ਅਤੇ ਆਲੂ ਘੁਲ ਗਏ ਚੰਗੀ ਤਰ੍ਹਾਂ ਵਧੀਆ ਅਤੇ ਸਬਜ਼ੀ ਰਿੱਝ ਗਈ ਅਤੇ ਰੋਟੀ ਦਾ ਕੰਮ ਨਿਬੜ ਗਿਆ। ਹੁਣ ਇਹਦੇ 'ਚ ਪਾ ਦਿੰਦੇ ਆਪਾਂ ਪਨੀਰ। ਪਨੀਰ ਕੱਟ ਕੇ ਰੱਖਿਆ ਵਾ ਸੀਗਾ, ਹੁਣ ਪਨੀਰ ਪਾਊਂ ਮੈਂ ਬਾਅਦ 'ਚ। ਬਾਅਦ 'ਚ ਐਵੇਂ ਪਾ ਕੇ ਥੋੜ੍ਹੀ ਜਿਹੀ ਰਿੰਨ ਲੂੰਗੀ ਸਬਜ਼ੀ, ਅਤੇ ਨਹੀਂ ਜੇ ਪਹਿਲਾਂ ਪਾ ਲਾਂ ਤਾਂ ਫਿਰ ਘੁਲ ਜਾਂਦਾ। ਲਓ ਜੀ ਵਾਹਿਗੁਰੂ ਜੀ, ਹੁਣ ਸਾ ਪਨੀਰ ਪਾਤਾ, ਸਬਜ਼ੀ ਆਪਣੀ ਰਿੱਝ ਗਈ ਆ, ਰੋਟੀ ਆਪਣੀ ਪੱਕ ਗਈ ਆ, ਕੰਮ ਨਿਬੜ ਗਿਆ। ਸਾਰੇ ਹੀ ਪਾ ਦੇਣੀ ਆ, ਮੈਂ ਕਹਿੰਦੀ ਹਾਂ ਥੋੜ੍ਹਾ ਜਿਹਾ ਰੱਖ ਕੇ ਕੀ ਕਰਨਾ, ਸਾਰੇ ਹੀ ਪਾ ਲੈਂਦੀ ਹਾਂ। ਚਲੋ ਖਾ ਲੈਣਗੇ ਬੱਚੇ, ਆਉਣਗੇ ਜੇ ਆਏ ਉਹ ਖਾ ਲੈਣਗੇ, ਨਹੀਂ ਆਪਾਂ ਤਾਂ ਖਾਣੀ ਓ ਇਹਨਾਂ ਨੇ ਖਾਣੀ ਆ। ਅਤੇ ਲਓ ਜੀ ਵਾਹਿਗੁਰੂ ਜੀ, ਪਾਤਾ ਇਹ ਪਨੀਰ। ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਹੁਣ ਇਹਦਾ ਢੱਕਣ ਲਗਾ ਦਿੰਦੇ ਆਪਾਂ।